ਸ਼੍ਰੀ ਅਕਾਲ ਦੋਸਤੋ, ਮੈਂ ਵਰਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ ਆਪਣੇ YouTube channel ਤੇ। ਗਵਰਨਮੈਂਟ ਆਫ ਇੰਡੀਆ ਵੱਲੋਂ ਯੂਨੀਫਾਈਡ ਪੈਨਸ਼ਨ ਸਕੀਮ, ਜਿਹਨੂੰ U P S ਵੀ ਕਿਹਾ ਜਾਂਦਾ, ਉਹਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਹੁਣ ਉਹ ਨੋਟੀਫਿਕੇਸ਼ਨ ਦੇ ਅਕੋਰਡਿੰਗਲੀ ਯੂਨੀਫਾਈਡ ਪੈਨਸ਼ਨ ਸਕੀਮ ਦੇ ਵਿੱਚ ਜਿਹੜੀ ਪੈਨਸ਼ਨ ਦੀ ਕੈਲਕੂਲੇਸ਼ਨ ਹੋਣੀ ਆ ਤੇ ਇਹ ਇਹਦੀਆਂ ਪੈਨਸ਼ਨ ਦੀਆਂ ਕੀ ਕੀ ਕੰਡੀਸ਼ਨ ਨੇ, ਪੈਨਸ਼ਨ ਕਿੰਨਾ ਕੇਸਾਂ ਦੇ ਵਿੱਚ ਜਿਹੜੀ ਮਿਨੀਮਮ ਅਸ਼ੋਰਡ ਪੈਨਸ਼ਨ ਆ ਪੰਜਾਹ ਪਰਸੈਂਟ ਵਾਲੀ ਉਹ ਮਿਲੂਗੀ ਤੇ ਕਿੰਨਾ ਕੇਸਾਂ ਦੇ ਵਿੱਚ ਪੈਨਸ਼ਨ ਦੀ ਜਿਹੜੀ ਅਮਾਉਂਟ ਆ ਘਟ ਸਕਦੀ ਹੈ, ਉਹਦੇ ਬਾਰੇ ਅੱਜ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ। ਤੇ ਇਹਦੇ ਤੋਂ ਇਲਾਵਾ ਇਹ ਨੋਟੀਫਿਕੇਸ਼ਨ ਦੇ ਵਿੱਚ ਕਈ ਇਹੋ ਜਿਹੀਆਂ ਚੀਜ਼ਾਂ ਵੀ ਨੇ ਜਿਨ੍ਹਾਂ ਦੇ ਬਾਰੇ ਡਿਟੇਲ ਦੇ ਵਿੱਚ ਕੋਈ ਵੀ ਜਾਣਕਾਰੀ ਹਾਲੇ ਨਹੀਂ ਹੋਈ ਜਾਂ ਕੁਝ ਚੀਜ਼ਾਂ ਇਹਦੇ ਵਿੱਚ ਹਿਡਨ ਰੱਖੀਆਂ ਗਈਆਂ ਨੇ। ਅੱਜ ਦੇ ਵੀਡੀਓ ਦੇ ਵਿੱਚ ਆਪਾਂ ਉਹਨਾਂ ਤੇ ਵੀ ਚਰਚਾ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਅੱਜ ਦਾ ਇਹ ਆਪਾਂ ਵੀਡੀਓ। ਜੇ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਯੂਨੀਫਾਈਡ ਪੈਨਸ਼ਨ ਸਕੀਮ ਹੈ ਕੀ ਆ। ਇਹਦੇ ਵਿੱਚ ਜਿਹੜੀ ਘੱਟੋ ਘੱਟ ਪੈਨਸ਼ਨ ਦੀ ਗਾਰੰਟੀ ਦਿੱਤੀ ਗਈ ਆ, ਉਹਨੂੰ ਨਾਮ ਦਿੱਤਾ ਗਿਆ ਅਸ਼ੋਰਡ ਪੈਨਸ਼ਨ। ਇਹ ਜਿਹੜੀ ਅਸ਼ੋਰਡ ਪੈਨਸ਼ਨ ਆ, ਇਹ ਪੰਜਾਹ ਪਰਸੈਂਟ ਹੋਊਗੀ ਜੇ EMPLOYEE ਦੀ ਜਿਹੜੀ ਕੁਆਲੀਫਾਈਂਗ ਸਰਵਿਸ ਆ, ਘੱਟੋ ਘੱਟ ਜਿਹੜੀ ਸਰਵਿਸ ਆ ਪੱਚੀ ਸਾਲ ਦੀ ਪੂਰੀ ਹੋ ਜਾਂਦੀ ਹੈ, ਤਾਂ ਉੱਥੇ ਉਹਨੂੰ ਲਾਸਟ ਜਿਹੜੀ ਉਹਦੀ ਬੇਸਿਕ ਪੇ ਆ, ਬੇਸ ਇੱਥੇ ਜਿਹੜੀ ਟਰਮ ਯੂਜ਼ ਕੀਤੀ ਗਈ ਆ ਬੇਸਿਕ ਪੇ, ਇਹਦੇ ਲਈ ਆਪਾਂ ਡੀਏ ਜਾਂ ਹੋਰ ਜਿਹੜੇ ਅਲਾਉਂਸਸ ਆ ਉਹਦੇ ਲਈ ਕੋਈ ਕਾਊਂਟ ਨਹੀਂ ਕਰਨੇ। ਜਿਹੜੀ ਲਾਸਟ ਬੇਸਿਕ ਪੇ ਆ, ਫਰਜ਼ ਕਰ ਲਓ EMPLOYEE ਜਦੋਂ ਰਿਟਾਇਰ ਹੁੰਦਾ, ਜਿਹਨੂੰ ਇੱਕ ਲੱਖ ਰੁਪਇਆ ਬੇਸਿਕ ਪੇ ਮਿਲ ਰਹੀ ਆ, ਤਾਂ ਬੇਸਿਕ ਪੇ ਦਾ ਪੰਜਾਹ ਪਰਸੈਂਟ ਉਹਨੂੰ ਪੈਨਸ਼ਨ ਦੀ ਫਾਰਮ ਦੇ ਵਿੱਚ ਮਿਲੂਗਾ। ਤੇ ਇਹਦੇ 'ਚ ਜਿਹੜੀ ਮਿਨੀਮਮ ਪੈਨਸ਼ਨ ਜਿਹੜੀ ਅਸ਼ੋਰ ਕੀਤੀ ਗਈ ਆ, ਉਹ ਦਸ ਹਜ਼ਾਰ ਰੁਪਏ ਪਰ ਮੰਥ ਅਸ਼ੋਰ ਕੀਤੀ ਗਈ ਆ ਜੇ ਦਸ ਸਾਲ ਦੀ ਕੁਆਲੀਫਾਈਂਗ ਸਰਵਿਸ ਆ ਜਿਹੜੀ ਪੂਰੀ ਹੋ ਜਾਂਦੀ ਆ। ਤੇ EMPLOYEE ਨੂੰ ਨੌਕਰੀ ਦੇ ਵਿੱਚੋਂ ਡਿਸਮਿਸ, ਰਿਮੂਵ ਨਹੀਂ ਕੀਤਾ ਹੋਣਾ ਚਾਹੀਦਾ ਤੇ ਨਾ ਹੀ EMPLOYEE ਨੇ ਰੈਜ਼ਿਗਨੇਸ਼ਨ ਦਿੱਤਾ ਹੋਣਾ ਚਾਹੀਦਾ। ਤਾਂ ਇਹਨਾਂ ਤਿੰਨਾਂ ਕੇਸਾਂ ਦੇ ਵਿੱਚ ਜਿਹੜੀ ਦਸ ਹਜ਼ਾਰ ਰੁਪਏ ਦੀ ਜਿਹੜੀ ਮਿਨੀਮਮ ਪੈਨਸ਼ਨ ਆ, ਉਹਦੀ ਕੋਈ ਗਾਰੰਟੀ ਨਹੀਂ, ਉਹਦੀ ਕੋਈ ਅਸ਼ੋਰਟੀ ਨਹੀਂ ਹੈ। ਤੇ ਅੱਗੇ ਇਹਦੇ ਤੋਂ ਬਾਅਦ ਇੱਕ ਪੁਆਇੰਟ ਹੋਰ ਹੈ, ਵੋਲੰਟਰੀ ਰਿਟਾਇਰਮੈਂਟ, ਕਿ ਜੇ EMPLOYEE ਆਪਣੀ ਇੱਛਾ ਦੇ ਨਾਲ ਰਿਟਾਇਰਮੈਂਟ ਲੈ ਲੈਂਦਾ। ਇਹਦੀ ਆਪਾਂ ਐਗਜ਼ਾਮਪਲ ਲੈ ਕੇ ਚੱਲਦੇ ਹਾਂ ਕਿ ਕੋਈ EMPLOYEE ਤੀਹ ਸਾਲ ਦੀ ਉਮਰ ਦੇ ਵਿੱਚ ਨੌਕਰੀ ਦੇ ਵਿੱਚ ਆਉਂਦਾ ਤੇ ਉਹ ਪੱਚੀ ਸਾਲ ਦੀ ਸਰਵਿਸ ਕਰਦਾ, ਮਤਲਬ ਕਿ ਉਹਦੀ ਉਮਰ ਪਚਵੰਜਾ ਸਾਲ ਹੋ ਗਈ ਹੈ, ਤੇ ਪਚਵੰਜਾ ਸਾਲ ਦੀ ਉਮਰ ਤੋਂ ਬਾਅਦ ਜੇ ਉਹ ਵੋਲੰਟਰੀ ਰਿਟਾਇਰਮੈਂਟ ਲੈਂਦਾ, ਤਾਂ ਪਚਵੰਜਾ ਸਾਲ ਦੀ ਉਮਰ ਤੋਂ ਬਾਅਦ ਵੋਲੰਟਰੀ ਰਿਟਾਇਰਮੈਂਟ ਲੈਣ ਤੋਂ ਬਾਅਦ ਹੀ ਜਿਹੜੀ ਉਹਦੀ ਪੈਨਸ਼ਨ ਆ ਉਹ ਸ਼ੁਰੂ ਨਹੀਂ ਹੋਊਗੀ। ਜਦੋਂ ਉਹਦੀ ਸੁਪਰਐਨੂਏਸ਼ਨ ਦੀ ਡੇਟ ਆ, ਰਿਟਾਇਰਮੈਂਟ ਦੀ ਡੇਟ ਜਦੋਂ ਤੱਕ ਉਹਦੀ ਨਹੀਂ ਆ ਜਾਂਦੀ, ਉਨੀ ਦੇਰ ਤੱਕ ਉਹਨੂੰ ਪੈਨਸ਼ਨ ਆ ਸ਼ੁਰੂ ਨਹੀਂ ਹੋਊਗੀ। ਵੀ ਜੇ ਪੈਨਸ਼ਨਰ ਦੀ ਡੈਥ ਹੋ ਜਾਂਦੀ ਹੈ, ਪੈਨਸ਼ਨਰ ਦੀ ਡੈਥ ਮੀਨਸ ਡਿਊਰਿੰਗ ਸਰਵਿਸ ਨਹੀਂ, ਜਦੋਂ ਉਹ EMPLOYEE retire ਹੋ ਗਿਆ, ਸੁਪਰਐਨੂਏਟ ਹੋ ਗਿਆ, ਉਹਨੂੰ ਯੂਪੀਐਸ ਦੇ ਨਾਲ ਪੈਨਸ਼ਨ ਮਿਲਣੀ ਸ਼ੁਰੂ ਹੋ ਗਈ ਹੈ ਤੇ ਫਿਰ ਉਹਦੀ ਡੈਥ ਹੋ ਜਾਂਦੀ ਹੈ, ਤਾਂ ਉਹਦੀ ਜਿਹੜੀ ਪੈਨਸ਼ਨ ਉਹਨੂੰ ਮਿਲ ਰਹੀ ਸੀ ਉਹਦਾ ਸੱਠ ਪਰਸੈਂਟ ਉਹਦੀ ਫੈਮਿਲੀ ਨੂੰ ਅਸ਼ੋਰਡ ਪੇ ਆਊਟ ਮਿਲੂਗਾ। ਜਾਂ ਸਿੰਪਲ ਸ਼ਬਦਾਂ ਦੇ ਵਿੱਚ ਕਹੀਏ ਕਿ ਜਿੰਨੀ ਪੈਨਸ਼ਨ ਮਿਲਦੀ ਸੀਗੀ ਉਹਦਾ ਸੱਠ ਪਰਸੈਂਟ ਕਹਿ ਲਓ, ਜਾਂ ਸੌਖੇ ਸ਼ਬਦਾਂ 'ਚ ਜਿਵੇਂ ਅੱਜ ਆਪਾਂ ਕਹੀਏ ਤਾਂ ਲਾਸਟ ਬੇਸਿਕ ਪੇ ਸੀ ਜਿਹੜੀ, ਉਹਦਾ ਤੀਹ ਪਰਸੈਂਟ ਆਪਾਂ ਜੇ ਕਹਿ ਲਈਏ। ਓਲਡ ਪੈਨਸ਼ਨ ਦੇ ਵਿੱਚ ਦੱਸਿਆ ਸੀ ਕਿ ਇਹਦੇ ਵਿੱਚ ਨੋਟੀਫਿਕੇਸ਼ਨ ਦੇ ਵਿੱਚ ਕਈ ਪੁਆਇੰਟ ਕਲੀਅਰ ਨਹੀਂ ਕੀਤੇ ਹੋਏ। ਜਿਵੇਂ ਹੁਣ ਆਪਾਂ ਇੱਥੇ ਦੱਸਤਾ ਕਿ ਜੇ EMPLOYEE retire ਹੋ ਜਾਂਦਾ, ਉਹਨੂੰ ਪੈਨਸ਼ਨ ਲੱਗ ਜਾਂਦੀ ਆ ਤੇ ਪੈਨਸ਼ਨ ਤੋਂ ਬਾਅਦ ਉਹਦੀ ਡੈਥ ਹੋ ਜਾਂਦੀ ਆ, ਰਿਟਾਇਰਮੈਂਟ ਤੋਂ ਬਾਅਦ ਡੈਥ ਹੋ ਜਾਂਦੀ ਆ, ਤਾਂ ਉਹਨੂੰ ਫੈਮਿਲੀ ਪੈਨਸ਼ਨ ਮਿਲੂਗੀ। ਪਰ ਜੇ ਡਿਊਰਿੰਗ ਸਰਵਿਸ EMPLOYEE ਦੀ ਡੈਥ ਹੋ ਜਾਂਦੀ ਹੈ ਤਾਂ ਉਹਦੇ ਬਾਰੇ ਉਸ ਦੀ ਫੈਮਿਲੀ ਨੂੰ ਕੀ ਪੈਨਸ਼ਨ ਮਿਲੂਗੀ, ਤਾਂ ਉਹਦੇ ਬਾਰੇ ਇਹ ਨੋਟੀਫਿਕੇਸ਼ਨ ਦੇ ਵਿੱਚ ਕੋਈ ਵੀ ਜ਼ਿਕਰ ਨਹੀਂ ਹੈ। ਕਿਉਂਕਿ ਇਹਦਾ ਲਿੰਕ ਇਹ ਹੋ ਸਕਦਾ, ਕਿਉਂਕਿ PunjabGovernment ਨੇ ਵੀ ਨੋਟੀਫਿਕੇਸ਼ਨ ਜਿਵੇਂ ਇਸ਼ੂ ਕੀਤਾ ਸੀ, ਉਹ ਗਵਰਨਮੈਂਟ ਆਫ ਇੰਡੀਆ ਦੇ ਪੈਟਰਨ ਤੇ ਇਸ਼ੂ ਕੀਤਾ ਸੀ ਕਿ ਡਿਊਰਿੰਗ ਸਰਵਿਸ ਜੇ EMPLOYEE ਦੀ ਡੈਥ ਹੋ ਜਾਂਦੀ ਹੈ ਐਨਪੀਐਸ ਵਾਲੇ ਦੀ, ਤਾਂ ਉਹਨੂੰ ਓਲਡ ਪੈਨਸ਼ਨ ਸਕੀਮ ਵਾਲੇ ਜਿਹੜੇ ਸਾਰੇ ਬੈਨੀਫਿਟ ਆ ਉਹ ਮਿਲਣਗੇ। ਇਸੇ ਕਰਕੇ ਇਹਦਾ ਰੀਜ਼ਨ ਇਹ ਹੋ ਸਕਦਾ ਕਿ ਇਹਦੇ ਵਿੱਚ ਡਿਊਰਿੰਗ ਸਰਵਿਸ ਜੇ EMPLOYEE ਦੀ ਡੈਥ ਹੁੰਦੀ ਹੈ ਉਹਨੂੰ ਕੀ ਮਿਲਣਾ, ਉਹਦੇ ਬਾਰੇ ਇਹਦੇ ਵਿੱਚ ਜ਼ਿਕਰ ਨਹੀਂ ਕੀਤਾ ਹੋਇਆ। ਹੁਣ ਇਹਦੇ ਤੋਂ ਬਾਅਦ ਹੁਣ ਇਹਦਾ ਜਿਹੜਾ ਸਿਸਟਮ ਆ, ਸਿਸਟਮ ਕੀ ਹੋਊਗਾ ਕੰਟਰੀਬਿਊਸ਼ਨ ਦਾ? ਇਹ ਪੈਨਸ਼ਨ ਸਿਸਟਮ ਦੇ ਵਿੱਚ ਜਦੋਂ EMPLOYEE ਨੇ ਆਪਸ਼ਨ ਦਿੱਤੀ ਹੈ, ਇੱਕ ਤਾਂ ਹੈਗੇ ਨੇ ਜਿਹੜੇ EMPLOYEE already service ਦੇ ਵਿੱਚ ਹੈਗੇ ਨੇ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ, ਉਹਨਾਂ ਦੇ ਲਈ ਕੀ ਪ੍ਰੋਵੀਜ਼ਨ ਆ ਤੇ ਨਵੀਂ EMPLOYEE ਦੇ ਲਈ ਕੀ ਪ੍ਰੋਵੀਜ਼ਨ ਆ। ਜਿਹੜੇ ਤਾਂ ਹੁਣ ਪੁਰਾਣੇ EMPLOYEE service ਦੇ ਵਿੱਚ ਚੱਲ ਰਹੇ ਆ, ਉਹਨਾਂ ਲਈ ਇਹਨਾਂ ਨੇ ਇਹ ਕੀਤਾ, ਉਹਨਾਂ ਦਾ ਹੁਣ ਜਿੰਨਾ ਹੁਣ ਤੱਕ ਫੰਡ ਜਮ੍ਹਾਂ ਹੋ ਚੁੱਕਿਆ, ਜਿੰਨਾ ਉਹਦਾ ਬੈਲੈਂਸ ਪਿਆ, ਪੱਚੀ ਲੱਖ ਆ, ਕਿਸੇ ਦਾ ਤੀਹ ਲੱਖ ਆ ਜਾਂ ਵੀਹ ਲੱਖ ਆ, ਜੋ ਵੀ ਜਿਹੜਾ ਬੈਲੈਂਸ ਪਿਆ ਵਾ, ਉਹ ਸਾਰੇ ਦਾ ਸਾਰਾ ਜਿਹੜਾ ਬੈਲੈਂਸ ਆ ਇੱਕ ਇੰਡੀਵਿਜੂਅਲ ਕਾਰਪਸ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਜਾਊਗਾ। ਤੇ ਇਨ ਫਿਊਚਰ ਫਿਰ ਉਹ EMPLOYEE ਦੀ ਬੇਸਿਕ ਪੇ ਪਲੱਸ ਡੀਏ, ਉਹਦਾ ਦਸ ਪਰਸੈਂਟ ਕੰਟਰੀਬਿਊਸ਼ਨ EMPLOYEE ਨੇ ਇੰਡੀਵਿਜੂਅਲ ਕਾਰਪਸ ਦੇ ਵਿੱਚ ਜਮ੍ਹਾਂ ਕਰਵਾਉਣਾ ਤੇ ਦਸ ਪਰਸੈਂਟ ਗਵਰਨਮੈਂਟ ਕੰਟਰੀਬਿਊਟ ਕਰੂਗੀ, ਤਾਂ ਇਹ ਵੀਹ ਪਰਸੈਂਟ ਹੋ ਗਿਆ। ਇਹਨੂੰ ਨਾਮ ਦਿੱਤਾ ਗਿਆ ਇੰਡੀਵਿਜੂਅਲ ਕਾਰਪਸ ਦਾ। ਤੇ ਇਹ ਇੰਡੀਵਿਜੂਅਲ ਕਾਰਪਸ, ਇਹਦੀ ਜਿਹੜੀ ਇਨਵੈਸਟਮੈਂਟ ਹੋਣੀ ਹੈ, EMPLOYEE ਦੀ ਮਰਜ਼ੀ ਆ ਉਹ, ਜਾਂ ਤਾਂ ਉਹ ਆਪਣੀ ਮਰਜ਼ੀ ਦੇ ਨਾਲ ਜਿਹੜੀਆਂ ਜਿਹੜੀਆਂ ਵੀ ਫੰਡ ਦੀਆਂ ਆਪਸ਼ਨ ਅਵੇਲੇਬਲ ਹੋਣਗੀਆਂ, P F R D A provide ਕਰਵਾਊਗਾ, ਉਹਨਾਂ ਦੇ ਵਿੱਚ ਇਨਵੈਸਟਮੈਂਟ ਕਰ ਸਕਦਾ। ਜਾਂ ਦੂਜੀ ਡਿਫਾਲਟ ਚੁਆਇਸ ਹੋਊਗੀ ਜਿਹਨੂੰ P F R D A notify ਕਰੂਗਾ, ਦੱਸੂਗਾ, ਜਿਵੇਂ ਪਹਿਲਾਂ ਤੋਂ ਚੱਲ ਰਹੀ ਆ। ਉਹਦੇ ਵਿੱਚ ਕਿਹੜੇ ਫੰਡ ਦੇ ਵਿੱਚ ਕਿੰਨੀ ਅਮਾਉਂਟ ਇਨਵੈਸਟ ਹੋਣੀ ਆ, ਇਹ ਸਾਰਾ P F R D A ਦੇ ਉੱਪਰ ਡਿਪੈਂਡ ਕਰਦਾ। ਹੁਣ ਦੋਨੋਂ ਚੀਜ਼ਾਂ ਦੇ ਵਿੱਚ ਡਿਫਰੈਂਸ ਕੀ ਹੈ ਕਿ ਜੇ ਤਾਂ EMPLOYEE ਆਪਣੀ ਚੁਆਇਸ ਦੇ ਨਾਲ ਇਨਵੈਸਟ ਕਰਦਾ, ਤਾਂ ਜੇ ਤਾਂ ਕੋਈ EMPLOYEE share market ਦੇ ਬਾਰੇ ਜਾਂ ਮਿਊਚੁਅਲ ਫੰਡ ਦੇ ਬਾਰੇ ਜਾਂ ਪੈਨਸ਼ਨ ਫੰਡ ਦੇ ਬਾਰੇ ਨੌਲੇਜ ਰੱਖਦਾ, ਤਾਂ ਉਹ ਆਪਣੀ ਮਰਜ਼ੀ ਦੇ ਅਨੁਸਾਰ ਆਪਣੇ ਰਿਸਕ ਦੇ ਅਕੋਰਡਿੰਗਲੀ ਪੈਸਾ ਇਨਵੈਸਟ ਕਰ ਸਕਦਾ। ਤਾਂ ਉਹ ਕੇਸ ਦੇ ਵਿੱਚ ਉਹਦੀ ਜਿਹੜੀ ਰਿਟਰਨ ਆ ਵੱਧ ਵੀ ਸਕਦੀ ਆ ਤੇ ਘਟ ਵੀ ਸਕਦੀ ਆ, ਕਿਉਂਕਿ ਜਿਹੜਾ P F R D A ਜਿਹੜੀਆਂ ਪੈਨਸ਼ਨ ਫੰਡ ਦੇ ਵਿੱਚ ਇਨਵੈਸਟ ਕਰਦਾ, ਉਹਨਾਂ ਦੇ ਵਿੱਚ ਰਿਸਕ ਜ਼ਿਆਦਾ ਨਹੀਂ ਹੁੰਦਾ। ਰਿਸਕ ਜ਼ਿਆਦਾ ਨਹੀਂ ਹੁੰਦਾ ਤਾਂ ਉਹਦੀ ਰਿਟਰਨ ਵੀ ਜ਼ਿਆਦਾ ਨਹੀਂ ਹੁੰਦੀ। ਤਾਂ ਇੱਥੇ ਇਹ ਆਪਸ਼ਨ ਦਿੱਤੀ ਗਈ ਆ, ਫਰੀਡਮ ਦਿੱਤੀ ਗਈ ਆ ਕਿ ਜਿਹੜਾ ਸਬਸਕ੍ਰਾਈਬਰ ਆ ਆਪਣੀ ਮਰਜ਼ੀ ਦੇ ਨਾਲ ਇਨਵੈਸਟਮੈਂਟ ਕਰ ਸਕਦਾ ਵਾ। ਹੁਣ ਇਹ ਇਨਵੈਸਟਮੈਂਟ ਦਾ ਅੱਗੇ ਉਹਦੀ ਪੈਨਸ਼ਨ ਦੇ ਉੱਪਰ ਕੀ ਇਫੈਕਟ ਪੈਣਾ ਵਾ, ਉਹ ਵੀ ਅੱਗੇ ਨੋਟੀਫਿਕੇਸ਼ਨ ਦੇ ਵਿੱਚ ਕਲੀਅਰ ਕੀਤਾ ਹੋਇਆ। ਇਹ ਤਾਂ ਆਪਾਂ ਗੱਲ ਕਰ ਰਹੇ ਸੀ ਵੀਹ ਪਰਸੈਂਟ ਆ, ਦਸ ਪਰਸੈਂਟ EMPLOYEE ਦਾ ਤੇ ਦਸ ਪਰਸੈਂਟ EMPLOYER ਦਾ। ਬਾਕੀ ਦਾ ਫੰਡ ਆ ਸਾਢੇ ਅੱਠ ਪਰਸੈਂਟ ਬਚਦਾ, ਉਹਨੂੰ ਪੂਲ ਕਾਰਪਸ ਦਾ ਨਾਮ ਦਿੱਤਾ ਗਿਆ। ਉਹਦੇ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੰਟਰੋਲ ਆ ਉਹ EMPLOYEE ਦਾ ਆਪਣਾ ਨਹੀਂ ਹੋਊ। ਉਹਨੂੰ ਕਿੱਥੇ ਇਨਵੈਸਟ ਕਰਨਾ, ਕਿਵੇਂ ਰੱਖਣਾ, ਇਹ ਸਾਰਾ P F R D A notify ਕਰੂਗਾ। ਤਾਂ ਇਹ ਕੀ ਹੋ ਗਿਆ? ਜਿਹੜੀ ਵੀਹ ਪਰਸੈਂਟ ਦੇ ਉੱਪਰ ਕੰਟਰੀਬਿਊਸ਼ਨ ਦੇ ਉੱਪਰ EMPLOYEE ਦਾ ਕੰਟਰੋਲ ਹੋ ਸਕਦਾ, ਜੇ ਉਹ ਆਪਣੀ ਚੋਇਸ ਦੇ ਅਕੋਰਡਿੰਗਲੀ ਲਾਉਣਾ ਚਾਹੁੰਦਾ, ਤੇ ਜਿਹੜਾ ਬਾਕੀ ਸਾਢੇ ਅੱਠ ਪਰਸੈਂਟ ਬਚ ਗਿਆ, ਉਹ ਗਵਰਨਮੈਂਟ ਆਪਣੇ ਕੋਲੇ ਆਪਣੇ ਪੂਲ ਦੇ ਵਿੱਚ, ਕਾਰਪਸ ਪੂਲ ਦੇ ਵਿੱਚ ਉਹਨੂੰ ਫੰਡ ਨੂੰ ਜਮ੍ਹਾਂ ਰੱਖੂਗੀ। ਤੇ ਰਿਟਾਇਰਮੈਂਟ ਦੇ ਟਾਈਮ ਤੇ ਜਦੋਂ EMPLOYEE ਦੀ ਸੁਪਰਐਨੂਏਸ਼ਨ ਹੋਊਗੀ, ਉਹ ਅਥਾਰਟੀ ਦਊਗਾ ਗਵਰਨਮੈਂਟ ਨੂੰ ਕਿ ਦਸ ਪਲੱਸ ਦਸ, ਵੀਹ ਪਰਸੈਂਟ ਜੋ ਉਹਦੇ ਇੰਡੀਵਿਜੂਅਲ ਕਾਰਪਸ ਦੇ ਵਿੱਚ ਫੰਡ ਜਮ੍ਹਾਂ ਪਿਆ, ਉਹ ਫੰਡ ਸਾਰਾ ਗਵਰਨਮੈਂਟ ਨੂੰ ਉਹ ਟ੍ਰਾਂਸਫਰ ਕਰ ਦੂਗਾ। ਉਹਨੂੰ ਟ੍ਰਾਂਸਫਰ ਕਰਨ ਤੋਂ ਬਾਅਦ ਫਿਰ ਉਹਨੂੰ ਪੰਜਾਹ ਪਰਸੈਂਟ ਦੀ ਜਿਹੜੀ ਪੈਨਸ਼ਨ ਆ, ਉਹ ਮਿਲੂਗੀ। ਹੁਣ ਆਪਾਂ ਪਹਿਲਾਂ ਹੀ ਪਿੱਛੇ ਕੀਤਾ ਸੀ ਕਿ ਜੇ ਤਾਂ EMPLOYEE ਆਪਣੀ ਇੰਡੀਵਿਜੂਅਲ ਚੋਇਸ ਦੇ ਨਾਲ ਇਨਵੈਸਟ ਕਰਦਾ ਫੰਡ ਦੇ ਵਿੱਚ, ਤਾਂ ਉੱਥੇ ਪੋਸੀਬਿਲਿਟੀਜ਼ ਨੇ ਕਿ ਉਹਦੀ ਜਿਹੜੀ ਰਿਟਰਨ ਹੈ, ਜਿਹੜੀ P F R D A ਨੇ ਬੈਂਚਮਾਰਕ ਕਾਰਪਸ ਜਾਂ ਬੈਂਚਮਾਰਕ ਡਿਸਾਈਡ ਕੀਤਾ ਹੋਊਗਾ। ਬੈਂਚਮਾਰਕ ਦਾ ਮਤਲਬ ਇਹੀ ਹੈ ਕਿ ਗਵਰਨਮੈਂਟ ਕਹੂਗੀ ਕਿ ਸਾਡੇ ਅਕੋਰਡਿੰਗਲੀ ਜੇ ਫੰਡ ਇਨਵੈਸਟ ਹੁੰਦਾ ਤਾਂ ਉਹਦੀ ਵੈਲਿਊ ਅੱਜ ਦੀ ਡੇਟ ਦੇ ਵਿੱਚ ਕੀ ਹੋਣੀ ਚਾਹੀਦੀ ਹੈ, ਤੇ EMPLOYEE ਜਦੋਂ ਆਪਣੀ ਮਰਜ਼ੀ ਦੇ ਨਾਲ ਇਨਵੈਸਟ ਕਰੂਗਾ ਤੇ ਉਹ ਫੰਡ ਦੀ ਵੈਲਿਊ ਕੀ ਬਣਦੀ ਆ। ਦੋਨਾਂ ਦੇ ਵਿੱਚ ਨੈਚੁਰਲੀ ਜਿਹੜਾ ਡਿਫਰੈਂਸ ਆ, ਉਹ ਹੋਊਗਾ। ਜੇ ਤਾਂ EMPLOYEE ਨੇ ਜਿਹੜੀ ਐਕਟਿਵ ਚੁਆਇਸ ਆਪਣੀ ਮਰਜ਼ੀ ਦੇ ਨਾਲ ਜਿਹੜੀ ਇਨਵੈਸਟਮੈਂਟ ਕੀਤੀ ਹੈ, ਜੇ ਉਹ ਕਾਰਪਸ ਦੀ ਵੈਲਿਊ ਬੈਂਚਮਾਰਕ ਦੇ ਬਰਾਬਰ ਹੈ, ਫਿਰ ਤਾਂ ਇਹਦੇ 'ਚ ਕੋਈ ਇਸ਼ੂ ਨਹੀਂ ਹੈ, ਉਹ ਸਾਰਾ ਦਾ ਸਾਰਾ ਜਿਹੜਾ ਇੰਡੀਵਿਜੂਅਲ ਕਾਰਪਸ ਆ, ਉਹ ਗਵਰਨਮੈਂਟ ਨੂੰ ਟ੍ਰਾਂਸਫਰ ਕਰ ਦੇਣਾ। ਜੇ ਹੁਣ ਇੰਡੀਵਿਜੂਅਲ ਜਿਹੜੀ ਚੁਆਇਸ EMPLOYEE ਨੇ ਦਿੱਤੀ ਸੀ, ਚੂਜ਼ ਕੀਤੀ ਸੀ ਫੰਡ ਦੀ, ਉਹਦੇ ਵਿੱਚ ਜੇ ਰਿਟਰਨ ਵੱਧ ਜਾਂਦੀ ਹੈ, ਐਗਜ਼ਾਮਪਲ ਲੈ ਕੇ ਚੱਲਦੇ ਆ ਹੁਣ, ਜੇ ਗਵਰਨਮੈਂਟ ਨੇ ਬੈਂਚਮਾਰਕ ਜਿਹੜਾ ਫਿਕਸ ਕੀਤਾ ਸੀ, ਉਹਦੇ ਅਕੋਰਡਿੰਗਲੀ ਜਿਹੜੀ ਇੰਡੀਵਿਜੂਅਲ ਕਾਰਪਸ ਦੀ ਜਿਹੜੀ ਵੈਲਿਊ ਹੈ ਇੱਕ ਕਰੋੜ ਹੋਣੀ ਚਾਹੀਦੀ ਸੀ, ਤੇ EMPLOYEE ਨੇ ਜਦੋਂ ਆਪਣੀ ਚੋਇਸ ਦੇ ਨਾਲ ਇਨਵੈਸਟ ਕੀਤਾ ਤਾਂ ਉੱਥੇ ਉਹਦੀ ਰਿਟਰਨ ਜੇ ਇੱਕ ਕਰੋੜ ਦਸ ਲੱਖ ਕਹਿ ਲਓ ਜਾਂ ਇੱਕ ਕਰੋੜ ਵੀਹ ਲੱਖ ਹੋ ਗਈ ਹੈ, ਤਾਂ ਉੱਥੇ ਵੀਹ ਲੱਖ ਰੁਪਏ ਦਾ ਬੈਂਚਮਾਰਕ ਦੇ ਨਾਲੋਂ ਪ੍ਰੋਫਿਟ ਹੋ ਰਿਹਾ। ਤਾਂ ਜਿਹੜੀ ਵੀਹ ਲੱਖ ਦੀ ਅਮਾਉਂਟ ਹੈ, ਵੀਹ ਲੱਖ ਦੀ ਅਮਾਉਂਟ EMPLOYEE ਨੂੰ ਪੈਨਸ਼ਨ ਦੇ ਤੇ ਰਿਟਾਇਰਮੈਂਟ ਦੇ ਟਾਈਮ ਤੇ ਉਹਦੇ ਖਾਤੇ ਦੇ ਵਿੱਚ ਟ੍ਰਾਂਸਫਰ ਹੋ ਜੂਗੀ, ਤੇ ਜਿਹੜੀ ਇੱਕ ਕਰੋੜ ਦੀ ਜਿਹੜੀ ਅਮਾਉਂਟ ਆ, ਬੈਂਚਮਾਰਕ ਦੇ ਜਿਹੜੇ ਬਰਾਬਰ ਅਮਾਉਂਟ ਹੈ, ਤਾਂ ਉਹ ਅਮਾਉਂਟ ਉਹਦੇ ਜਿਹੜੇ ਪੈਨਸ਼ਨ ਦਾ ਫੰਡ ਹੈ ਉਹਦੇ ਵਿੱਚ ਚਲੀ ਜਾਊਗੀ, ਉਹਦੇ ਵਿੱਚੋਂ ਹੀ ਉਹਨੂੰ ਪੈਨਸ਼ਨ ਮਿਲਣੀ ਆ। ਇਹ ਤਾਂ ਸੀ ਹੁਣ ਕਿ ਜੇ ਇੰਡੀਵਿਜੂਅਲ ਕਾਰਪਸ ਆ, ਉਹਦੀ ਵੈਲਿਊ ਵੱਧ ਜਾਂਦੀ ਆ ਜਾਂ ਬਰਾਬਰ ਰਹਿੰਦੀ ਆ। ਹੁਣ ਹੋਰ ਪੋਸੀਬਿਲਿਟੀ ਕੀ ਹੋ ਸਕਦੀ ਆ? EMPLOYEE ਨੇ ਆਪਣੀ ਮਰਜ਼ੀ ਦੇ ਨਾਲ ਇਨਵੈਸਟਮੈਂਟ ਕੀਤੀ ਆ, ਬੈਂਚਮਾਰਕ ਆ ਜਿਹੜਾ ਇੱਕ ਕਰੋੜ ਦਾ ਫੰਡ ਹੋਣਾ ਚਾਹੀਦਾ ਸੀ, ਪਰ EMPLOYEE ਨੇ ਜਦੋਂ ਆਪਣੀ ਮਰਜ਼ੀ ਦੇ ਨਾਲ ਫੰਡ ਇਨਵੈਸਟ ਕੀਤਾ ਆਪਣੀ ਚੋਇਸ ਦੇ ਨਾਲ, ਤਾਂ ਉਹਦੀ ਵੈਲਿਊ ਇੱਕ ਕਰੋੜ ਤੋਂ ਘੱਟ ਵੀ ਸਕਦੀ ਆ। ਜਦੋਂ ਵੈਲਿਊ ਇੱਕ ਕਰੋੜ ਤੋਂ ਘੱਟ ਜੂਗੀ, it means ਕਿ ਉਹਦਾ ਜਿਹੜਾ ਪੈਨਸ਼ਨ ਦੇ ਲਈ ਜਿਹੜਾ ਫੰਡ ਹੈ ਉਹ ਘਟ ਗਿਆ। ਵੀਹ ਲੱਖ ਰੁਪਈਆ ਆਪਾਂ ਇੱਥੇ ਐਗਜ਼ਾਮਪਲ ਲੈ ਕੇ ਚੱਲੇ ਆ ਕਿ ਇੱਕ ਕਰੋੜ ਦਾ ਬੈਂਚਮਾਰਕ ਸੀ, ਉਹਦੇ ਫੰਡ ਦੀ ਵੈਲਿਊ ਆ ਜਿਹੜੀ ਉਹ ਅੱਸੀ ਲੱਖ ਹੀ ਬਣੀ ਹੈ। ਤਾਂ ਉਹਦੇ ਕੋਲੇ ਦੋ ਆਪਸ਼ਨ ਨੇ। ਇੱਕ ਤਾਂ ਕੀ ਹੈ ਕਿ ਉਹਦੀ ਜਿਹੜੀ ਫਾਰਮੂਲੇ ਦੇ ਹਿਸਾਬ ਨਾਲ ਜਿਹੜੀ ਪੈਨਸ਼ਨ ਬਣਦੀ ਹੈ, ਉਹਦਾ ਇੰਡੀਵਿਜੂਅਲ ਕਾਰਪਸ ਜਿੰਨਾ ਘਟ ਰਿਹਾ ਬੈਂਚਮਾਰਕ ਕਾਰਪਸ ਦੇ ਨਾਲੋਂ, ਉਹਦੇ ਪ੍ਰੋਪੋਰਸ਼ਨੇਟਲੀ ਉਹਦੀ ਪੈਨਸ਼ਨ ਵੀ ਹੈ ਜਿਹੜੀ ਘਟ ਜੂਗੀ। ਜੇ ਉਹਦੀ ਦੂਜੀ ਆਪਸ਼ਨ ਉਹਦੇ ਕੋਲੇ ਬਚ ਜਾਂਦੀ ਹੈ ਕਿ ਉਹ ਜਿਹੜਾ ਇੰਡੀਵਿਜੂਅਲ ਕਾਰਪਸ ਤੇ ਬੈਂਚਮਾਰਕ ਕਾਰਪਸ ਜਿਹੜਾ ਉਹਦਾ ਗੈਪ ਆ ਰਿਹਾ ਵਾ, ਉਹ ਗੈਪ ਉਹ ਜਮ੍ਹਾਂ ਕਰਵਾ ਦੇਵੇ ਤੇ ਉਹਨੂੰ ਪੂਰੀ ਪੈਨਸ਼ਨ ਆ ਜਿਹੜੀ ਮਿਲ ਜੂਗੀ। ਤਾਂ ਇਹ ਚੀਜ਼ਾਂ ਕਾਫੀ ਕੰਪਲਿਕੇਟਡ ਇੱਥੇ ਕੀਤੀਆਂ ਗਈਆਂ ਨੇ। ਜਿਹੜਾ ਇੱਕ ਲੇਮੈਨ ਆ, ਇੱਕ ਜਿਹੜਾ ਆਮ ਕਰਮਚਾਰੀ ਆ, ਉਹਦੇ ਲਈ ਇਹ ਚੀਜ਼ਾਂ ਜਿਹੜੀਆਂ ਸਮਝਣੀਆਂ, ਉਹਨਾਂ ਨੂੰ ਐਪਲੀਕੇਬਲ ਕਰਨਾ ਬਹੁਤ ਔਖਾ ਕਰਤਾ। ਤੇ ਇਹਦੇ ਤੋਂ ਬਾਅਦ ਇਹ ਤਾਂ ਹੋ ਗਈ ਆ ਪੈਨਸ਼ਨ ਦੀ ਗੱਲ। ਇਹਦੇ ਰਿਗਾਰਡਿੰਗ ਹੁਣ ਅਲੱਗ-ਅਲੱਗ ਕੇਸ ਦੇ ਵਿੱਚ ਜੇ EMPLOYEE ਦੀ ਜਿਹੜੀ ਸਰਵਿਸ ਆ, ਕੁਆਲੀਫਾਈਂਗ ਸਰਵਿਸ ਆ, ਪੱਚੀ ਸਾਲ ਦੇ ਨਾਲੋਂ ਘਟ ਜਾਂਦੀ ਹੈ। ਪੱਚੀ ਸਾਲ ਦਾ ਮਤਲਬ ਹੋ ਗਿਆ ਤਿੰਨ ਸੌ ਮਹੀਨੇ। ਜਿੰਨੇ ਮਹੀਨੇ ਦੀ ਉਹਦੀ ਸਰਵਿਸ ਹੋਈ ਆ, ਜੇ ਉਹਦੀ ਢਾਈ ਸੌ ਮਹੀਨੇ ਦੀ ਸਰਵਿਸ ਹੋਈ ਆ ਤੇ ਜਿਹੜੀ ਕੰਡੀਸ਼ਨ ਆ ਤਿੰਨ ਸੌ ਮਹੀਨਿਆਂ ਦੀ, ਤਿੰਨ ਸੌ ਮਹੀਨੇ ਜਾਂ ਕਹਿ ਲਓ ਪੱਚੀ ਸਾਲ ਦੀ ਸਰਵਿਸ ਦੀ, ਜੇ ਉਹ ਵੀ ਘਟ ਜਾਂਦੀ ਹੈ, ਉਹਦੀ ਸਰਵਿਸ ਘਟ ਜਾਂਦੀ ਹੈ ਕੁਆਲੀਫਾਈਂਗ, ਫਿਰ ਉਹਦੀ ਜਿਹੜੀ ਪੈਨਸ਼ਨ ਆ ਘਟ ਜਾਣੀ ਹੈ। ਜੇ ਉਹਦੀ ਕੁਆਲੀਫਾਈਂਗ ਸਰਵਿਸ ਤਿੰਨ ਸੌ ਮਹੀਨਿਆਂ ਤੋਂ ਜ਼ਿਆਦਾ ਹੋ ਜਾਂਦੀ ਹੈ ਜਾਂ ਪੱਚੀ ਸਾਲ ਤੋਂ ਜ਼ਿਆਦਾ ਹੋ ਜਾਂਦੀ ਆ, ਉਹਦੀ ਪੈਨਸ਼ਨ ਦੇ ਵਿੱਚ ਕੋਈ ਵੀ ਵਾਧਾ ਨਹੀਂ ਹੋਣਾ। ਮੈਕਸਿਮਮ ਜਿਹੜੀ ਉਹਦੀ ਲਿਮਿਟ ਆ ਉਹ ਪੰਜਾਹ ਪੰਜਾਹ ਪਰਸੈਂਟ ਹੀ ਉਹ ਫਿਕਸ ਕੀਤੀ ਗਈ ਆ। ਤਾਂ ਮੇਨ ਹੁਣ ਚੀਜ਼ਾਂ ਕੀ ਆ ਗਈਆਂ ਨੇ? ਇੱਕ ਤਾਂ ਜੇ ਉਹਦੀ ਇੰਡੀਵਿਜੂਅਲ ਕਾਰਪਸ ਆ ਜਿਹੜਾ, ਜੇ ਬੈਂਚਮਾਰਕ ਕਾਰਪਸ ਤੋਂ ਘਟ ਜਾਂਦਾ, ਫਿਰ ਵੀ ਉਹਦੀ ਪੈਨਸ਼ਨ ਆ ਜਿਹੜੀ ਪੰਜਾਹ percent of last basic pay ਉਹਦੇ ਤੋਂ ਘਟ ਜੂਗੀ। ਜੇ ਉਹਦੀ ਕੁਆਲੀਫਾਈਂਗ ਸਰਵਿਸ ਪੱਚੀ ਸਾਲ ਤੋਂ ਘੱਟ ਆ, ਫਿਰ ਵੀ EMPLOYEE ਦੀ ਜਿਹੜੀ ਪੈਨਸ਼ਨ ਆ ਉਹ ਘਟ ਜੂਗੀ।
ਤੇ ਇਹਦੇ ਤੋਂ ਇਲਾਵਾ ਬਾਕੀ ਉਹਨਾਂ ਨੇ ਇਲਸਟ੍ਰੇਸ਼ਨ ਦਿੱਤੀਆਂ ਹੋਈਆਂ ਨੇ, ਕੱਲੀ ਕੱਲੀ ਕੰਡੀਸ਼ਨ ਦੇ ਵਿੱਚ ਦੱਸਿਆ ਹੋਇਆ ਕਿ ਜੇ EMPLOYEE ਦੀ ਸਰਵਿਸ ਘਟਦੀ ਆ ਜਾਂ ਇੰਡੀਵਿਜੂਅਲ ਕਾਰਪਸ ਘਟ ਜਾਂਦਾ ਜਾਂ ਮਿਸਿੰਗ ਕ੍ਰੈਡਿਟ ਵੀ ਹੈ, ਤਾਂ ਉਹਨਾਂ ਕੇਸਾਂ ਦੇ ਵਿੱਚ ਜਿਹੜੀ ਪੈਨਸ਼ਨ ਆ ਉਹ ਘਟ ਜਾਊਗੀ। ਤੇ ਇਹ ਤਾਂ ਸੀਗੀ ਪੈਨਸ਼ਨ ਦੀ ਗੱਲ। ਤੇ ਪੈਨਸ਼ਨ ਤੋਂ ਇਲਾਵਾ EMPLOYEE ਨੂੰ ਇੱਕ ਲੰਪਸਮ ਪੇਮੈਂਟ ਮਿਲਣੀ ਆ। ਉਹ ਲੰਪਸਮ ਪੇਮੈਂਟ ਦੀ ਕੰਡੀਸ਼ਨ ਇਹ ਆ ਕਿ ਘੱਟੋ ਘੱਟ ਦਸ ਸਾਲ ਦੀ ਸਰਵਿਸ ਹੋਣੀ ਜ਼ਰੂਰੀ ਆ। ਜੇ ਦਸ ਸਾਲ ਦੀ ਸਰਵਿਸ ਤੋਂ ਘੱਟ ਹੁੰਦੀ ਆ, ਦਸ ਸਾਲ ਤੋਂ ਘੱਟ ਕੁਆਲੀਫਾਈਂਗ ਸਰਵਿਸ ਹੁੰਦੀ ਆ, ਤਾਂ ਫਿਰ ਕੋਈ ਵੀ ਲੰਪਸਮ ਪੇਮੈਂਟ ਨਹੀਂ ਮਿਲਣੀ। ਜੇ ਦਸ ਸਾਲ ਦੀ ਕੰਡੀਸ਼ਨ ਪੂਰੀ ਹੋ ਗਈ ਕੁਆਲੀਫਾਈਂਗ ਸਰਵਿਸ, ਤਾਂ ਇੱਕ ਲੰਪਸਮ ਪੇਮੈਂਟ ਆ ਜਿਹੜੀ ਉਹ ਕੀਤੀ ਜਾਣੀ ਆ। ਉਹਦਾ ਫਾਰਮੂਲਾ ਹੈ ten percent of last salary drawn। ਇੱਥੇ ਸੈਲਰੀ ਦਾ ਮਤਲਬ ਆ basic pay plus D A। Last basic salary ਦਾ ਦਸ ਪਰਸੈਂਟ, ਉਹਨੂੰ ਮਲਟੀਪਲਾਈ ਕਰ ਦੇਣਾ EMPLOYEE ਦੀ ਜਿਹੜੀ ਸਰਵਿਸ ਹੋਈ ਆ ਉਹਦੇ ਚ ਕਿੰਨੀਆਂ ਛਮਾਹੀਆਂ ਨੇ। ਕਿੰਨੀਆਂ ਛਮਾਹੀਆਂ ਦਾ ਮਤਲਬ ਛੇ ਛੇ ਮਹੀਨੇ ਦੇ ਸਰਵਿਸ ਨੂੰ ਆਪਾਂ ਛੇ ਮਹੀਨੇ ਦੀ ਸਰਵਿਸ ਨੂੰ ਇੱਕ ਯੂਨਿਟ ਮੰਨ ਕੇ ਚੱਲਣਾ। ਜੇ ਕਿਸੇ ਦੀ ਪੱਚੀ ਸਾਲ ਦੀ ਸਰਵਿਸ ਹੈ, ਪੱਚੀ ਸਾਲ ਦੀ ਸਰਵਿਸ ਦਾ ਮਤਲਬ ਆ ਪੰਜਾਹ ਛਮਾਹੀਆਂ, ਪੰਜਾਹ ਛਮਾਹੀਆਂ ਤੇ ਉਹਨੂੰ ਮਲਟੀਪਲਾਈ ਕਰ ਦੇਣਾ ten percent of last salary drawn। Last salary drawn ਦਾ ਮਤਲਬ ਬੇਸਿਕ ਪੇ ਪਲੱਸ ਡੀਏ। ਇਹਦਾ ਸਿੰਪਲ ਫਾਰਮੂਲਾ ਜੇ ਆਪਾਂ ਕਹਿ ਕੇ ਚੱਲੀਏ ਕਿ ਪੱਚੀ ਸਾਲ ਦੀ ਜੇ ਸਰਵਿਸ ਕਿਸੇ ਦੀ ਹੋ ਗਈ ਆ, ਤਾਂ ਉਹਨੂੰ ਪੰਜ ਮਹੀਨਿਆਂ ਦੀ ਜਿਹੜੀ ਸੈਲਰੀ ਆ ਉਹ ਲੰਪਸਮ ਪੇਮੈਂਟ ਦੀ ਫਾਰਮ ਦੇ ਵਿੱਚ ਮਿਲੂਗੀ। ਇਹਦੀ ਵੀ ਜਿਹੜੀ ਇਲਸਟ੍ਰੇਸ਼ਨ ਆ, ਇਹ ਨੋਟੀਫਿਕੇਸ਼ਨ ਦੇ ਵਿੱਚ ਦਿੱਤੀ ਹੋਈ ਆ। ਅੱਜ ਦਾ ਜਿਹੜਾ ਵੀਡੀਓ ਸੀ, ਇਹਦੇ ਵਿੱਚ ਆਪਾਂ ਇਹ ਮੋਟੀ-ਮੋਟੀ ਜਾਣਕਾਰੀ ਆ ਜਿਹੜੀ ਤੁਹਾਨੂੰ ਦੱਸੀ ਸੀ। ਤੇ ਇਹਦੇ ਰਿਗਾਰਡਿੰਗ ਜੇ ਤੁਹਾਡੀ ਕੋਈ ਕਿਊਰੀ ਆ ਜਾਂ ਕੋਈ ਸਵਾਲ ਆ, ਤਾਂ ਉਹਨੂੰ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਅੱਜ ਦੇ ਵੀਡੀਓ ਦੇ ਵਿੱਚ ਇੰਨੀ ਕੁ ਜਾਣਕਾਰੀ। ਧੰਨਵਾਦ।